ਪਾਵਰ ਆ ਗਈ, ਉਹਨੇ ਡਿਬਰੂਗੜ੍ਹ ਭੇਜਤਾ ਸਾਡਾ ਬੱਚਾ। ਸੋ ਮੇਰੀ ਬੇਨਤੀ ਸਾਰੀ ਗੱਲ ਦੀ ਇਹ ਹੈ, ਤੁਹਾਨੂੰ ਤਖਤ ਗੁਰੂ ਗ੍ਰੰਥ ਸਾਹਿਬ ਜੀ ਦੀ ਲੜਾਈ ਲੜਨੀ ਪਏਗੀ, ਅਕਾਲ ਤਖਤ ਸਾਹਿਬ ਦੀ ਲੜਾਈ ਲੜਨੀ ਪਏਗੀ, ਪੰਜਾਬ ਦੀ ਲੜਨੀ, ਆਪਣੀ ਨਸਲ ਬਚਾਉਣੀ ਪਊਗੀ, ਆਪਣੀ ਫਸਲ ਬਚਾਉਣੀ ਪਊਗੀ। ਕਿਸੇ ਨੇ ਬਾਹਰੋਂ ਨਹੀਂ ਆਉਣਾ। ਤੇ ਜਿਹੜੇ ਆ ਪਰਖੇ ਹੋਏ ਨੇ, ਜਿਨ੍ਹਾਂ ਨੇ ਸਾਨੂੰ ਵੇਚਿਆ, ਉਹ ਮੁੜ ਤਿਆਰ ਨੇ। ਵਲਟੋਹੇ ਨੂੰ ਖੜਾ ਕੇ ਉਹਨਾਂ ਨੇ ਦੇਤਾ ਸੁਨੇਹਾ ਕਿ ਅਸੀਂ ਫਿਰ ਤਿਆਰ ਹਾਂ, ਮੇਰੇ ਹਿੰਦੁਸਤਾਨ ਦੇ ਹਾਕਮੋ, ਤੁਹਾਡੇ ਨਾਲ ਚੱਲਾਂਗੇ, ਸਿੱਖਾਂ ਨਾਲ ਨਹੀਂ ਚੱਲਾਂਗੇ। ਇਹ ਸੁਨੇਹਾ ਦੇਤਾ। ਇਹੀ ਸੁਨੇਹਾ ਬਾਦਲ ਨੇ ਉੱਨੀ ਸੌ ਅਠੱਤਰ ਚ ਉਸ ਵਕਤ ਦੀ ਸੈਂਟਰ ਸਰਕਾਰ ਨੂੰ ਦਿੱਤਾ ਸੀ ਕਿ ਆਹ ਤੇਰਾਂ ਸ਼ਹੀਦ ਪਏ ਨੇ, ਇੱਕ ਨੂੰ ਵੀ ਸਜ਼ਾ ਨਹੀਂ ਹੋਣ ਦਿੰਦਾ, ਨਹੀਂ ਹੋਣ ਦਿੱਤੀ। ਪੰਦਰਾਂ ਵਿੱਚ ਵੀ ਕਿਹਾ ਬਰਗਾੜੀ ਕਿ ਅਣਪਛਾਤੀ ਪੁਲਿਸ ਮਾਰ ਗਈ। ਤੁਸੀਂ ਯਾਰ ਸਮਝ ਹੀ ਨਹੀਂ ਰਹੇ, ਉਹ ਬੰਦਾ ਬਾਰ-ਬਾਰ ਸਾਡੇ ਤੇ ਜ਼ੁਲਮ ਵੀ ਕਰਦਾ ਤੇ ਸ਼ਰੇਆਮ ਕਹਿ ਨਹੀਂ ਰਿਹਾ। ਕਿਉਂ? ਉਹਨੂੰ ਪਤਾ ਹੈ ਵੋਟ ਤਾਂ ਮੈਨੂੰ ਹੀ ਪਾਉਣੀ। ਹੁਣ ਹੁਣ ਜ਼ਰੂਰ ਪਛਤਾ ਰਹੇ, ਪਰ ਹੁਣ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ। ਗੁਰੂ ਗ੍ਰੰਥ ਸਾਹਿਬ, ਸਿੱਖਾਂ ਦੇ ਕਤਲ, ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਦੀ ਨਸਲ ਫਸਲ, ਇਹ ਸਾਰੇ ਹਮ ਰਾਖਤ ਪਾਤਸ਼ਾਹੀ ਦਾਅਵਾ। ਇਹ ਦਾਅਵਾ ਨਾ ਕਦੇ ਛੱਡੋ। ਤੁਸੀਂ ਪਾਤਸ਼ਾਹਾਂ ਦੇ ਪੁੱਤਰ ਹੋ, ਤੁਸੀਂ ਪਾਤਸ਼ਾਹ ਹੀ ਬਣੇ ਰਹਿਣਾ। ਤੇ ਉਹ ਅੱਜ ਦੇ ਟਾਈਮ 'ਚ, ਕੱਲ੍ਹ ਜਿਹੜਾ ਟਾਈਮ ਆਏਗਾ ਕੱਲ੍ਹ ਦੇਖਾਂਗੇ। ਚੁਰਾਸੀ ਤੋਂ ਚੁਰਾਨਵੇਂ ਦੇਖਿਆ, ਲੋਹਾ ਲਿਆ ਸਾਡੇ ਬੰਦਿਆਂ 'ਚ। ਹੁਣ ਵੋਟ ਨਾਲ ਤਖਤ ਬਦਲ ਰਹੇ। ਵੋਟ ਪਾਉਣ ਵਕਤ ਜ਼ਰੂਰ ਸੋਚੋ ਕਿ ਜਿਹਨੂੰ ਵੋਟ ਪਾ ਰਿਹਾ, ਕੀ ਉਹ ਪੰਜਾਬ ਨਾਲ ਖੜੂਗਾ, ਕੀ ਉਹ ਕੌਮ ਨਾਲ ਖੜੂਗਾ? ਇਹ ਨਿਰੀਖਣ ਕਰਕੇ ਪਰਖ ਕੇ ਫਿਰ ਵੋਟ ਪਾਇਓ। ਸਾਡੀ ਧਿਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਇੱਕ ਇੰਚ ਵੀ ਆਪਣੇ ਸਟੈਂਡ ਤੋਂ ਪਿੱਛੇ ਨਹੀਂ ਹਟੀ। ਜਵਾਨ ਬੁੱਢੇ ਹੋ ਗਏ ਆ, ਜਿਹੜੇ ਬੁੱਢੇ ਸੀ ਉਹ ਚਲੇ ਗਏ ਨੇ। ਅੱਗੇ ਜਿਹੜੀ ਪੀੜ੍ਹੀ ਆ ਰਹੀ ਹੈ ਉਹ ਸਾਡਾ ਸਿੱਖਾਂ ਦਾ ਤੇ ਪੰਜਾਬ ਦਾ ਭਵਿੱਖ ਹੈ। ਉਸ ਭਵਿੱਖ ਨੂੰ ਪੱਕੀਆਂ ਲੀਹਾਂ ਤੇ ਤੋਰੀਏ ਕਿ ਲੜਾਈ ਪੰਜਾਬ ਦੀ ਲੜਨੀ ਹੈ। ਜੋ ਦੀਪ ਸਿੱਧੂ ਕਹਿ ਗਿਆ, ਇੱਕ ਇੱਕ ਮਿੰਟ ਵਿੱਚ ਉਹਨੇ ਵੱਡੀਆਂ ਵੱਡੀਆਂ ਗੱਲਾਂ ਸਮਝਾਈਆਂ ਨੇ। ਇਹ ਕੁਦਰਤ ਨੇ ਕੀਤਾ ਕਿ ਜਿਹੜੀ ਧਿਰ ਤੁਰੀ ਆ ਰਹੀ ਹੈ ਉਹ ਹੈ ਸਿਮਰਨਜੀਤ ਸਿੰਘ ਮਾਨ ਦੀ ਧਿਰ। ਉਹਨੂੰ ਕੋਈ ਨਹੀਂ ਪਛਾਣ ਸਕਿਆ ਪੰਜਾਬ 'ਚ। ਬੰਬੇ ਤੋਂ ਆ ਕੇ ਮੁੰਡੇ ਨੇ ਕਿਹਾ ਨਹੀਂ, ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਇਹ ਮੈਂ ਨਹੀਂ ਕਹਿੰਦਾ, ਇਹ ਦੀਪ ਸਿੱਧੂ ਕਹਿੰਦਾ। ਸਮਝਾ ਗਿਆ ਤੁਹਾਨੂੰ, ਆਪ ਚਲਾ ਗਿਆ ਕਿ ਕਿਹੜੀ ਅਸਲੀ ਧਿਰ ਹੈ। ਤੇ ਅੱਜ ਬੱਚੇ ਉਸੇ ਧਿਰ ਵੱਲ ਆ ਗਏ। ਮੈਂ ਹੋਰ ਕੁਝ ਨਹੀਂ ਬੋਲ ਸਕਦਾ, ਇੰਨਾ ਜ਼ਰੂਰ ਬੇਨਤੀ ਰੂਪ 'ਚ ਕਹਿ ਸਕਦਾ, ਮੈਂ ਜੇ ਜਵਾਨੀ ਤੋਂ ਬੁੱਢਾ ਹੋ ਗਿਆ ਤੇ ਬੁੱਢਿਆਂ ਨੇ ਜਾਣਾ ਹੀ ਹੁੰਦਾ।
ਪਰ ਪੰਜਾਬ ਨੂੰ ਸਾਂਭ ਲਓ। ਆਹ ਜਿਹੜੀ ਧਿਰ ਹੁਣ ਤੇਰਾਂ ਬੰਦਿਆਂ ਦੀ ਬਣ ਗਈ ਹੈ, ਇਹਨੂੰ ਪਾਰਲੀਮੈਂਟ 'ਚ ਭੇਜ ਦਿਓ। ਤੁਸੀਂ ਵੀ ਇਤਿਹਾਸ 'ਚ ਇੱਕ ਜੇਤੂ ਲਿਖੇ ਜਾਓਗੇ ਕਿ ਅੱਜ ਪੰਜਾਬ ਨੇ ਆਪਣਾ ਪੰਜਾਬ ਭੇਜਿਆ।